ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਭ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਪਰ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਕਾਟਨ ਦੇ ਜਿਹੜੇ ਆਪਾਂ ਪ੍ਰਿੰਟ ਲੈ ਕੇ ਆਨੇ ਹਾਂ, ਅੱਜ ਬਿਲਕੁਲ ਲੇਟੈਸਟ ਡਿਜ਼ਾਈਨ ਲੈ ਕੇ ਆਏ ਹੈਗੇ ਆ, ਬਹੁਤ ਹੀ ਪਿਆਰੇ ਢਾਈ ਢਾਈ ਮੀਟਰ ਦੇ ਇਹ ਕਟਿੰਗ ਰਹਿਣ ਵਾਲੀ ਹੈ, ਸ਼ਰਟ ਐਂਡ ਬਾਟਮ। ਬਹੁਤ ਹੀ ਪਿਆਰੇ ਸੂਟਸ ਨੇ ਜੀ ਇਹ, ਜਿਨ੍ਹਾਂ ਨੇ ਵੀ ਲੈਣੇ ਲੈ ਸਕਦੇ ਹੋ। ਲਿਮਟਿਡ ਜਿਹਾ ਸਟਾਕ ਹੈ ਕਿਉਂਕਿ ਇਹ ਬਹੁਤ ਜ਼ਿਆਦਾ ਸੇਲ ਹੁੰਦੇ ਨੇ, ਬਹੁਤ ਹੀ ਜ਼ਿਆਦਾ ਮਤਲਬ ਇਹ ਟਰੈਂਡ ਦੇ ਵਿੱਚ ਰਹਿ ਰਹੇ ਨੇ, ਤਾਂ ਬਹੁਤ ਜਲਦੀ ਇਹ ਸਟਾਕ ਆਊਟ ਹੋ ਜਾਂਦਾ। ਜਦੋਂ ਨਿਊ ਪ੍ਰਿੰਟ ਆਉਂਦੇ ਨੇ ਤਾਂ ਜਲਦੀ ਹੀ ਆਊਟ ਆਫ ਸਟਾਕ ਹੋ ਜਾਂਦੇ ਨੇ। ਤਾਂ ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਹੈ ਜੋ ਨਵੇਂ ਆਏ ਨੇ, ਬਿਲਕੁਲ ਲੇਟੈਸਟ ਐਂਡ ਪ੍ਰਾਈਸ ਵੀ ਬਹੁਤ ਘੱਟ ਕਰ ਦਿੱਤਾ ਗਿਆ ਹੈਗਾ ਇਹਨਾਂ ਦਾ। ਸੋ ਜਿਨ੍ਹਾਂ ਨੇ ਵੀ ਲੈਣਾ ਜਲਦੀ ਲੈ ਸਕਦੇ ਹੈਗੇ ਹੋ। ਐਂਡ ਇੱਕ ਗੱਲ ਹੋਰ, ਜੇ ਕਿਸੇ ਵੀ ਮੇਰੀ ਬੁਟੀਕ ਵਾਲੀ ਭੈਣ ਨੇ ਸੂਟਸ ਲੈਣੇ ਹੋਣ ਜ਼ਿਆਦਾ ਹੋਲਸੇਲ ਪ੍ਰਾਈਸ 'ਤੇ, ਉਹ ਵੀ ਸਾਡੇ ਤੋਂ ਇਹ ਵਾਲੇ ਸੂਟਸ ਲੈ ਸਕਦੇ ਹੋ। ਅਗਰ ਤੁਸੀਂ ਦੋ ਤੋਂ ਜ਼ਿਆਦਾ ਸੂਟਸ ਲਓਗੇ ਤਾਂ ਤੁਸੀਂ ਐਕਸਟਰਾ ਲੈਸ ਲੈ ਸਕਦੇ ਹੈਗੇ ਹੋ ਇਸ ਸੂਟ ਦੇ ਵਿੱਚ, ਠੀਕ ਹੈ। ਅਗਰ ਦੋ ਤੋਂ ਜ਼ਿਆਦਾ ਲੈ ਰਹੇ ਹੈਗੇ ਹੋ, ਸਿੰਗਲ ਦਾ ਪ੍ਰਾਈਸ ਅਸੀਂ ਲਿਖਿਆ ਹੋਇਆ ਹੈਗਾ। ਤਾਂ ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਅਗਰ ਤੁਸੀਂ ਟਵੰਟੀ ਪਲੱਸ ਸੂਟਸ ਲੈ ਰਹੇ ਹੋ ਤਾਂ ਤੁਹਾਨੂੰ ਹੋਲਸੇਲ ਪ੍ਰਾਈਸ ਮਿਲੇਗਾ, ਕਿਉਂਕਿ ਇਹ ਵਾਲੇ ਸੂਟਸ 'ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਬਾਟਮ ਵਰਕ ਦਾ। ਬਾਟਮ 'ਤੇ ਵਰਕ ਕਰਕੇ ਇਹਨਾਂ ਨੂੰ ਸੇਲ ਕੀਤਾ ਜਾ ਰਿਹਾ ਹੈਗਾ। ਸੋ ਤੁਸੀਂ ਘੱਟ ਰੇਟ ਵਿੱਚ ਇਹ ਸੂਟ ਸਾਡੇ ਤੋਂ ਪਰਚੇਜ਼ ਕਰਕੇ, ਉੱਪਰ ਬਾਟਮ ਵਰਕ ਖੁਦ ਕਰਕੇ, ਮਸ਼ੀਨ ਵਰਕ ਕਰਕੇ ਤੁਸੀਂ ਇਹਨਾਂ ਨੂੰ ਸੇਲ ਕਰ ਸਕਦੇ ਹੈਗੇ ਹੋ, ਵਧੀਆ ਆਪਣਾ ਕੰਮ ਚਲਾ ਸਕਦੇ ਹੋ। ਅਗਰ ਤੁਸੀਂ ਔਨਲਾਈਨ ਵੀ ਕੰਮ ਕਰਨਾ ਚਾਹੁੰਦੇ ਹੋ, ਸਾਡੇ ਨਾਲ ਮਿਲ ਕੇ ਔਨਲਾਈਨ ਕੰਮ ਕਰਨਾ ਚਾਹੁੰਦੇ ਹੋ ਜ਼ੀਰੋ ਇਨਵੈਸਟਮੈਂਟ 'ਤੇ, ਬਿਨਾਂ ਪੈਸੇ ਖਰਚ ਕੀਤੇ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਰੀਸੇਲਰ ਬਣ ਸਕਦੇ ਹੈਗੇ ਹੋ Punjabi suits ਦਾ। ਸਾਡੇ ਨਾਲ ਮਿਲ ਕੇ ਤੁਸੀਂ ਆਪਣਾ ਔਨਲਾਈਨ ਕੰਮ ਕਰ ਸਕਦੇ ਹੈਗੇ ਹੋ। ਸਾਨੂੰ ਜੁਆਇਨ ਕਰ ਸਕਦੇ ਹੋ WhatsApp 'ਤੇ, WhatsApp group. ਕੰਮ ਕਿਵੇਂ ਕਰਨਾ ਅਸੀਂ ਤੁਹਾਨੂੰ ਪੂਰੀ ਨੌਲੇਜ ਦੇਵਾਂਗੇ, ਪੂਰੀ ਜਾਣਕਾਰੀ ਦੇਵਾਂਗੇ। ਸਾਰੇ ਹੀ ਜੋ ਤੁਸੀਂ ਦੇਖ ਰਹੇ ਹੋ ਪ੍ਰਿੰਟ ਬਹੁਤ ਹੀ ਪਿਆਰੇ ਨੇ ਜੀ, ਬਹੁਤ ਹੀ ਅੱਛੇ ਸ਼ੇਡਸ ਆਏ ਨੇ, ਬਹੁਤ ਹੀ ਸੋਹਣੇ ਪ੍ਰਿੰਟ। ਇਸ ਵਾਰ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਆਏ ਨੇ। ਅਗਰ ਇਹਨਾਂ ਦੇ ਬਰ ਛੋਟਾ ਹੋਇਆ ਤਾਂ ਇਹ ਢਾਈ ਮੀਟਰ ਦਾ ਸ਼ਰਟ ਤੇ ਢਾਈ ਮੀਟਰ ਦੀ ਬਾਟਮ ਹੋਏਗੀ। ਅਗਰ ਬਰ ਵੱਡਾ ਹੋਇਆ, ਪਣਾ ਮਤਲਬ ਵਿੱਥ ਵੱਡੀ ਹੋਈ, ਬਿਗ ਵਿੱਥ ਹੋਈ, ਤਾਂ ਇਹਨਾਂ ਦੀ ਜੋ ਕਟਿੰਗ ਹੁੰਦੀ ਹੈ ਇੱਕ ਪੁਆਇੰਟ ਪਚੱਤਰ ਦੀ ਹੁੰਦੀ ਹੈਗੀ ਹੈ, ਕਿਉਂਕਿ ਬਰ ਬਹੁਤ ਜ਼ਿਆਦਾ ਵੱਡਾ ਹੁੰਦਾ ਹੈ। ਕਈਆਂ ਨੂੰ ਬਰ ਬਹੁਤ ਵੱਡਾ ਮਿਲ ਜਾਂਦਾ ਹੈਗਾ ਤਾਂ, ਬਟ ਜਦੋਂ ਆਪਾਂ ਮਿਣਦੇ ਹਾਂ ਉਹ ਤਾਂ ਡੇਢ ਮੀਟਰ ਹੀ ਰਹਿ ਜਾਂਦਾ, ਮਤਲਬ ਦੋ ਮੀਟਰ ਤੋਂ ਘੱਟ ਰਹਿ ਜਾਂਦਾ। ਫਿਰ ਲੇਡੀਜ਼ ਕਹਿੰਦੀਆਂ ਨੇ ਜੀ ਇਹ ਤਾਂ ਦੋ ਮੀਟਰ ਵੀ ਹੈ ਨਹੀਂ, ਬਟ ਉਹ ਜੋੜ ਕੇ ਬਣਦਾ ਜੀ, ਬਰ ਜੋੜ ਕੇ ਸ਼ਰਟ ਬਣਦਾ ਫਿਰ, ਕਿਉਂਕਿ ਉਹਦਾ ਬਰ ਬਹੁਤ ਜ਼ਿਆਦਾ ਵੱਡਾ ਹੁੰਦਾ। ਅਗਰ ਛੋਟਾ ਪਨਾ ਹੋਏਗਾ, ਛੋਟੀ ਵਿੱਥ ਹੋਏਗੀ, ਤਾਂ ਉਹ ਢਾਈ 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 ਮੀਟਰ ਦਾ ਹੋਏਗਾ ਕੰਪਲੀਟ। ਅਗਰ ਵੱਡਾ ਹੋਏਗਾ ਤਾਂ ਇੱਕ ਪੁਆਇੰਟ ਪਚੱਤਰ।
And cash on delivery available ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਹੀ ਹੋਏਗੀ। ਆਨਲਾਈਨ ਪੇਮੈਂਟ ਮੋਡ ਆਪਣਾ Google Pay, PhonePe, Paytm, direct account ਵਿੱਚ ਕਿਸੇ ਵੀ ਵੇ ਨਾਲ ਤੁਸੀਂ ਪੇਮੈਂਟ ਕਰਵਾ ਸਕਦੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ ਵੱਡੇ ਆਰਡਰਸ ਦੇ ਵਿੱਚ, ਠੀਕ ਹੈ। ਅਗਰ ਤੁਸੀਂ ਕਿਤੇ ਵੀ ਬੈਠ ਕੇ ਆਰਡਰ ਕਰਨ ਕਰ ਸਕਦੇ ਹੈਗੇ ਹੋ, ਕਿਸੇ ਫੈਕਟਰੀ 'ਤੇ, ਆਪਣੇ ਵਰਕ ਵਾਲੀ ਜਗ੍ਹਾ 'ਤੇ, ਕਿਤੇ ਵੀ ਕੋਰੀਅਰ ਕਰਵਾ ਸਕਦੇ ਹੋ। ਪਿੰਡਾਂ ਵਿੱਚ ਵੀ ਆਰਾਮ ਨਾਲ ਕੋਰੀਅਰ ਚਲੇ ਜਾਂਦੇ ਨੇ। ਕਈਆਂ ਲੇਡੀਜ਼ ਦਾ ਕੁਐਸਚਨ ਹੁੰਦਾ ਜੀ ਪਿੰਡ ਵਿੱਚ ਨਹੀਂ ਆਉਂਦੇ, ਪਿੰਡ ਵਿੱਚ ਵੀ ਚਲੇ ਜਾਂਦੇ ਹੈ ਜੀ। ਸਹੀ ਕੋਰੀਅਰ ਸਰਵਿਸ ਲਗਾ ਕੇ ਇਹ ਪਿੰਡ ਤੱਕ ਵੀ ਪਹੁੰਚਾ ਦਿੱਤੇ ਜਾਂਦੇ ਨੇ ਤੁਹਾਡੇ ਪੋਸਟ ਆਫਿਸ ਦੇ ਵਿੱਚ। ਹਰ ਪਿੰਡ ਦੇ ਵਿੱਚ ਪੋਸਟ ਆਫਿਸ ਹੁੰਦਾ, ਉੱਥੇ ਕੋਰੀਅਰ ਚਲੇ ਜਾਂਦੇ ਹੈਗੇ, ਤਾਂ ਤੁਸੀਂ ਕਿਤੇ ਵੀ ਬੈਠ ਕੇ ਆਪਣਾ ਇਹ ਔਡਰ ਕਰ ਸਕਦੇ ਹੈਗੇ ਹੋ। ਅਗਰ ਤੁਹਾਨੂੰ ਸਾਡੀ ਵੀਡੀਓਜ਼ ਅੱਛੀਆਂ ਲੱਗਦੀਆਂ ਨੇ, ਪਲੀਜ਼ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਐਂਡ ਡੇਲੀ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ, ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। ਹੁਣ ਆਪਾਂ ਰੱਖੜੀ ਤੱਕ ਨਵੇਂ ਨਵੇਂ ਆਫਰਸ ਤੁਹਾਡੇ ਲਈ ਲੈ ਕੇ ਆਵਾਂਗੇ। ਅਗਰ ਤੁਸੀਂ ਵੀ ਰੱਖੜੀ ਦੇ ਨਵੇਂ ਨਵੇਂ ਆਫਰਸ ਦੇਖਣਾ ਚਾਹੁੰਦੇ ਹੋ, ਨਵੀਂ ਕਲੈਕਸ਼ਨ ਦੇਖਣਾ ਚਾਹੁੰਦੇ ਹੈਗੇ ਹੋ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ, ਨੰਬਰ ਸਕਰੀਨ 'ਤੇ ਹੈ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੈਗੇ ਹੋ, WhatsApp group ਵੀ ਜੁਆਇਨ ਕਰ ਸਕਦੇ ਹੈਗੇ ਹੋ। ਹਰ ਤਰ੍ਹਾਂ ਦੇ ਸੂਟਸ ਦੇ ਲਈ party wear, hand work, machine work, boutique work, ਹਰੇਕ ਤਰ੍ਹਾਂ ਦੇ ਸੂਟਸ ਆਪਾਂ ਕਸਟਮਾਈਜ਼ ਕਰਵਾ ਕੇ ਦਿੰਦੇ ਹਾਂ। ਅਗਰ ਤੁਸੀਂ ਮਹਿੰਗੇ ਸੂਟ ਵਿਆਹ ਸ਼ਾਦੀਆਂ ਲਈ ਰੈਡੀ ਕਰਵਾਉਣਾ ਚਾਹੁੰਦੇ ਹੋ, ਫਰੋਕ ਫਰੋਕ ਸੂਟਸ, ਲਹਿੰਗਾ ਚੋਲੀ, ਕਿਸੇ ਵੀ ਤਰ੍ਹਾਂ ਦੇ ਸੂਟਸ, ਤਾਂ ਉਹ ਵੀ ਅਸੀਂ ਤੁਹਾਨੂੰ ਕਸਟਮਾਈਜ਼ ਕਰਕੇ ਦੇਵਾਂਗੇ। Thank you so much video ਦੇਖਣ ਲਈ, ਧੰਨਵਾਦ।